ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਓ ਕਰਾਂ ਦੀ ਜੁੜੋ ਮਾੜਾ ਜਿਹਾ, ਸਾਰੇ ਜਣੇ ਲਾਈਵ ਨੂੰ ਸ਼ੇਅਰ ਕਰ ਦਿਆ ਕਰੋ ਮਾੜਾ ਜਿਹਾ। ਪਤਾ ਕਿਉਂ? ਮੈਂ ਤੈਨੂੰ ਗੱਲ ਦੱਸਦਾ ਜੀ, ਮੈਂ ਕਿਸੇ ਨੂੰ ਕਹਿਣਾ ਨਹੀਂ ਹੁੰਦਾ। ਉਹਦਾ ਰੀਜ਼ਨ ਇਹ ਹੈ ਵੀ ਮੈਨੂੰ ਇਹ ਲੱਗਦਾ ਹੁੰਦਾ ਵੀ ਯਾਰ ਇਹਦਾ ਕਿਸੇ ਦਾ ਕੰਮ ਹੈ, ਕਿਸੇ ਲਈ ਕਰ ਰਿਹਾ ਮੈਂ, ਬਸ ਠੀਕ ਹੈ। ਮੈਨੂੰ ਇਹਨਾਂ ਚੀਜ਼ਾਂ ਦਾ ਚੰਗਾ ਲੱਗਦਾ, ਸਕੂਨ ਮਿਲਦਾ ਥੋੜਾ ਜਿਹਾ, ਠੀਕ ਹੈ। ਕਿਸੇ ਦੀ ਕੋਈ ਪ੍ਰਮੋਸ਼ਨ ਕਰਨੀ ਹੈ ਜਾਂ ਕੁਝ ਵੀ ਕਰਨਾ, ਠੀਕ ਹੈ। ਖਾਸ ਕਰਕੇ ਜਿਹੜੇ ਸਮਾਲ ਬਿਜ਼ਨਸ ਆ, ਛੋਟੇ ਬਿਜ਼ਨਸ ਆ, ਜਿਹੜੇ ਵੱਡੇ ਵਾਲੇ ਆ ਵੀਰੇ, ਜਿਹੜੇ ਐਡਾਂ ਕਰਾ ਸਕਦੇ ਆ, ਕੋਈ ਨਹੀਂ, ਉਹਨਾਂ ਤੋਂ ਅਸੀਂ ਵੀ 2 ਰੁਪਏ ਲੈ ਲਈਦੇ ਆ, ਕੋਈ ਦਿੱਕਤ ਨਹੀਂ ਹੈ ਆਪਾਂ ਨੂੰ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਿਹੜੇ ਮੇਰੇ ਭਰਾ ਨੇ, ਇਹਨੂੰ ਸ਼ੇਅਰ ਸ਼ੂਰ ਕਰ ਦਿਓ, 4 ਜਾਣੇ ਜੁੜ ਜਾਣ, 6-7 ਜਾਣੇ ਹੋ ਗਏ ਨੇ, ਬਾਕੀ ਆਪਾਂ ਪਾ ਦੇਣਾ ਤੇ ਤੁਹਾਨੂੰ ਮਿਲਾਉਣੇ ਆ ਇੱਧਰ ਬਾਈ ਜੀ ਕੁੜਤਾ ਪਜਾਮਾ ਵਾਲਿਆਂ ਦੇ ਨਾਲ।
ਸਤਿ ਸ੍ਰੀ ਅਕਾਲ ਬਾਬਿਓ, ਐਨ ਕੈਮ ਕਿਰਪਾ ਤੁਹਾਡੀ।
ਕਿਵੇਂ ਹੋ ਜੀ? ਦੇਖ ਲੈ, ਕਲਾਕਾਰਾਂ ਨਾਲ ਰਹਿ ਕੇ ਦੂਜੋਂ ਬੋਲਣ ਲੱਗ ਗਏ। ਸਤਿ ਸ੍ਰੀ ਅਕਾਲ ਬਾਬਿਓ।
ਹਾਂ, ਹੋਰ ਸੁਣਾਓ?
ਬਾਈ ਉਹਨਾਂ ਦਾ ਕੰਮ ਹੈ ਕੁੜਤੇ ਪਜਾਮਿਆਂ ਦਾ।
ਹਾਂਜੀ
ਬਾਈ ਮਾੜਾ ਜਿਹਾ ਆਪਦੇ ਬਾਰੇ ਦੱਸੋ।
ਹਾਂਜੀ ਬਾਈ, ਆਪਣੇ ਕੋਲ ਨਾ ਪਿਓਰ ਕਾਟਨ ਦੇ ਕੁੜਤੇ ਪਜਾਮਿਆਂ ਦਾ ਕੱਪੜਾ ਹੁੰਦਾ ਤੇ ਹਰ ਤਰ੍ਹਾਂ ਦੀ ਕਾਟਨ ਹੁੰਦੀ ਹੈ, ਜਿਵੇਂ ਨਾਰਮਲ ਕਾਟਨ ਹੋ ਗਈ, ਉਹ 'ਚ ਕਾਫੀ ਵੈਰਾਈਟੀ ਹੈ, ਫਿਰ ਗੀਜ਼ਾ ਕਾਟਨ ਹੈ, ਲਿਨਨ ਪੇਪਰ, ਹਰ ਤਰ੍ਹਾਂ ਦੀ ਹੁੰਦੀ ਹੈ।
ਹਾਂਜੀ ਬਾਈ, ਇਹ ਚੀਜ਼ ਇਹਦੇ ਨਾਲੋਂ ਵੈਸੇ ਪਹਿਲਾਂ ਮੈਨੂੰ ਮਾੜਾ ਜਿਹਾ, ਚਲੋ ਇਹ ਵੀ ਸੌਰੀ ਤੁਹਾਡੀ ਗੱਲ ਕੱਟੀ, ਤੁਸੀਂ ਇਸ ਤੋਂ ਬਾਅਦ ਮਾੜਾ ਜਿਹਾ ਇੱਕ ਪਹਿਲਾਂ ਇਹ ਤੋਂ ਸ਼ੁਰੂਆਤ ਕਰੋ ਵੀ ਤੁਸੀਂ ਕੰਮ ਕਿੱਥੋਂ ਸ਼ੁਰੂ ਕਰਿਆ?
ਤੇ ਇਹਦਾ ਮਤਲਬ ਇਦਾਂ ਸੀਗਾ ਵੀ ਪਹਿਲਾਂ ਤਾਂ ਮੈਂ ਚੰਡੀਗੜ੍ਹ ਰਹਿੰਦਾ ਹੁੰਦਾ ਸੀ, ਲੁਧਿਆਣੇ ਮੂਵ ਕੀਤਾ ਤੇ ਘਰ ਦੇ ਵਿੱਚ ਇੱਕ ਮੰਜੇ ਤੇ ਦੋ ਥਾਨ ਰੱਖ ਕੇ ਸ਼ੁਰੂ ਕੀਤਾ ਸੀ ਕੰਮ ਬਾਈ।
ਠੀਕ ਹੈ ਜੀ ਬਾਈ। ਹਾਂਜੀ ਹਾਂਜੀ
ਤੇ ਦੋ ਥਾਨ ਬਸ, ਇਹ ਵੀ ਨਹੀਂ ਪਤਾ ਕਿੱਦਾਂ ਦਾ ਕੱਪੜਾ ਸੀ, ਇੰਨਾ ਕੁ ਪਤਾ ਵੀ ਕਾਟਨ ਸੀਗੀ। ਤੇ ਭਰਾਵਾਂ ਮਿੱਤਰਾਂ ਨੂੰ ਕਹਿਤਾ ਵੀ ਭਾਈ ਆਪਾਂ ਸ਼ੁਰੂ ਕੀਤਾ ਕੰਮ, ਵੀ ਆ ਜਾਓ।
ਹਾਂਜੀ।
ਤੇ ਕੋਈ ਇੱਕ ਲੈ ਗਿਆ, ਕੋਈ ਦੋ ਲੈ ਗਿਆ, ਕੋਈ ਚਾਰ ਲੈ ਗਿਆ, ਮੈਨੂੰ ਨਹੀਂ ਪਤਾ ਉਹਨਾਂ ਨੇ ਸਵਾਏ ਆ, ਪਾਏ ਆ ਕਿ ਨਹੀਂ ਕੀਤੇ।
ਵੀ ਆਪਾਂ ਉਹਦੇ ਭਰਾ ਨੂੰ ਸਪੋਰਟ ਕਰਨਾ।
ਆ ਭਰਾ ਨੂੰ ਸਪੋਰਟ, ਉਹਨਾਂ ਨੇ ਬਈ ਮੈਨੂੰ ਹੌਸਲਾ ਪੂਰਾ ਦਿੱਤਾ, ਠੀਕ ਹੈ।
ਓਕੇ, ਚਲ
ਉੱਥੋਂ ਸਟਾਰਟਅਪ, ਉਹ ਗੱਲ ਨਹੀਂ ਐਵੇਂ ਜਾਣੀ ਨਾ ਮੰਢੀਰ ਤੁਰੀ ਫਿਰਦੀ ਨਹੀਂ, ਯਾਰਾਂ ਵਿੱਚ ਰੱਬ ਵੱਸਦਾ, ਉਹ ਮੇਰੇ ਲਈ ਵਸਿਆ ਬਾਈ।
ਵੀ ਮੇਰੇ ਲਈ ਵਸਿਆ, ਵੀ ਲੋਕ ਕੁਝ ਕਹੀ ਜਾਣ ਕਿਸੇ ਦੀ।
ਉਸ ਕਹੀ I am blessed ਕਿ ਮੇਰੇ ਯਾਰ ਦੋਸਤ ਵਧੀਆ ਨੇ, ਤੁਹਾਡੇ ਵਰਗੇ ਸਾਰਿਆਂ ਵਰਗੇ ਯਾਰ ਦੋਸਤ ਵਧੀਆ ਨੇ।
ਹਾਂ
ਉੱਥੋਂ ਹੌਸਲਾ ਮਿਲਿਆ ਹੌਲੀ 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 ਦੋ ਥਾਨਾਂ ਤੋਂ ਵਾਹਿਗੁਰੂ ਦੀ ਮਿਹਰ ਨਾਲ ਘੁਮਾਉਂਦੇ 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 ਹੁਣ ਇੱਕ ਗਡਾਊਨ ਲੁਧਿਆਣੇ ਆ, ਇੱਕ ਮੋਹਾਲੀ ਆ, ਤੇ ਸ਼ੋਰੂਮ ਨਹੀਂ ਖੋਲਿਆ ਪਰ ਖੁੱਲ ਜੀ ਉਹ ਵੀ ਵਾਹਿਗੁਰੂ ਦੀ ਮਿਹਰ ਨਾਲ ਜਲਦੀ, ਤੇ ਬਾਕੀ ਚੱਲੀ ਜਾਂਦਾ ਹੁਣ ਹੌਲੀ ਹੌਲੀ ਜੀ।
ਨਹੀਂ ਨਹੀਂ ਬਾਈ, ਹਾਂ ਹਾਂ ਹਾਂ
ਤੇ ਡਿਲੀਵਰੀ ਵਰਲਡ ਵਾਈਡ ਹੈ, ਤੁਸੀਂ ਕਿਤੇ ਵੀ ਮੰਗਵਾ ਸਕਦੇ ਹੋ।
ਹਾਂ
ਤੇ ਬਾਕੀ ਹਰ ਤਰ੍ਹਾਂ ਦੀ ਕਾਟਨ ਹੁੰਦੀ ਹੈ, ਤੇ ਬਾਕੀ ਆਪਣਾ ਲੇਡੀਜ਼ ਦਾ ਵੀ ਹੈਗਾ ਕੰਮ, ਤੇ ਉਹ ਮੇਰੀ ਮੋਮ ਤੇ ਵਾਈਫ ਦੇਖਦੇ ਆ।
ਹਾਂ ਹਾਂ
ਮਤਲਬ ਪਰਿਵਾਰ ਨੇ ਸਾਰੇ ਨੇ ਇਕੱਠੇ ਰਲ ਕੇ ਮਿਹਨਤ ਕੀਤੀ ਹੈ, ਤਾਂ ਮਤਲਬ ਜਾ ਕੇ ਇੱਥੇ ਤੱਕ ਰੋਟੀ ਪਾਣੀ ਖਾਣ ਲੱਗੇ ਆ।
ਹਾਂ। ਚਲੋ ਬਾਈ, ਤੇ
ਮਤਲਬ ਜਿਹੜਾ ਲੇਡੀਜ਼ ਦਾ ਉਹ ਮੇਰੀ ਮੋਮ ਤੇ ਵਾਈਫ ਦੇਖਦੇ ਆ, ਉਹ ਵੀ ਆਪਣਾ ਹੋਲਸੇਲ ਦਾ, ਉਧਰ ਬੰਦਿਆਂ ਦਾ ਕੋਈ ਕੰਮ ਨਹੀਂ, ਲੇਡੀਜ਼ ਸੈਕਸ਼ਨ ਹੈ। ਤੇ ਸਾਰਾ ਆਪਣੇ ਤੋਂ ਬੁਟੀਕ ਵਾਲੇ ਨਾਰਮਲ ਕਸਟਮਰ ਉਹ ਵੀ ਸਾਰਾ ਲੈ ਕੇ ਜਾਂਦੇ ਆ। ਹਰ ਤਰ੍ਹਾਂ ਦਾ ਹੁੰਦਾ ਕੱਪੜਾ, ਜਿਵੇਂ ਲੇਡੀਜ਼ ਦਾ ਹੁੰਦਾ ਡਰੈਸ ਮਟੀਰੀਅਲ, ਚਿਕਨ ਚੁਕਨ, ਹਰ ਤਰ੍ਹਾਂ ਦੀ ਹੁੰਦੀ।
ਹੂੰ ਹਾਂ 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 ਹਾਂ
ਤੇ ਫਿਰ ਜਦੋਂ ਮੈਂ ਲੁਧਿਆਣਿਓਂ ਚੰਡੀਗੜ੍ਹ ਮੂਵ ਕੀਤਾ, ਫਿਰ ਆਪਾਂ ਕੁੜਤੇ ਪਜਾਮੇ ਐਡ ਔਨ ਕੀਤੇ, ਤੇ ਇੱਕ ਥਾਂ ਦੋ ਥਾਨਾਂ ਤੋਂ ਸ਼ੁਰੂ ਕਰਕੇ ਕੀਤਾ।
ਹਾਂ
ਐਵੇਂ ਮੈਂ ਘਰਦਿਆਂ ਤੇ ਡੰਡਾ ਦੇਈ ਜਾਂਦਾ, ਮੈਨੂੰ ਦੋ 10 ਲੱਖ ਦੋ, 20 ਲੱਖ ਦੋ, ਉਹਦਾ ਕੀ ਫਾਇਦਾ ਵੀ ਬਹੁਤਾ ਹੋਵੇ ਨਾ ਥੋੜਾ ਕਰੀਏ ਨਾ।
ਹਾਂ ਹਾਂ ਹਾਂ,
ਦੋ ਥਾਨਾਂ ਤੋਂ ਸ਼ੁਰੂ ਕਰਕੇ ਤੇ ਵਾਹਿਗੁਰੂ ਦੀ ਮਿਹਰ ਨਾਲ ਖਿੱਚਿਆ ਕੰਮ ਫਿਰ।
ਓਕੇ।
ਹਾਂਜੀ,
ਤੇ ਬਾਈ ਤੁਸੀਂ ਜਿਹੜੇ ਹੁਣ ਮੰਨ ਲਓ ਜਿਵੇਂ ਮੁੰਡੇ ਕਹਿੰਦੇ ਰਹਿੰਦੇ ਆ ਕੰਮਕਾਰ, ਮੈਨੂੰ ਇਹ ਲੱਗਦਾ ਹੁੰਦਾ ਵੀ ਇੱਕ ਆਈਡੀਆ ਹੀ ਹੁੰਦਾ। ਤੁਹਾਡਾ ਇੱਕ ਆਈਡੀਆ ਨਵਾਂ ਸੀ, ਸੋਹਣਾ ਸੀ, ਚਾਰ ਲੋਕਾਂ ਨੇ ਚਲੋ ਇਹ ਚੀਜ਼ ਨੂੰ ਮੁਹੱਬਤ ਕੀਤੀ ਹਨਾ।
ਆਈਡੀਆ ਹੁੰਦਾ ਨਵਾਂ ਸੀ, ਸੋਹਣਾ ਸੀ।
ਤੇ ਤੁਸੀਂ ਕੀ ਕਹਿੰਦੇ ਹੋ ਵੀ ਇਹਨਾਂ ਨੂੰ ਕਿਹੜੇ ਕਿੱਦਾਂ ਦੇ ਕੰਮ ਸ਼ੁਰੂ ਕਰਨੇ, ਇਦਾਂ ਦੇ ਕੋਈ ਕਰ ਸਕਦਾ?
ਹਾਂਜੀ ਹਾਂਜੀ,
ਇਹ ਹੁਣ ਆਪਾਂ ਕਿਹੜਾ ਪੰਜਾਬ ਸਾਰੇ 'ਚ ਵੀ ਆਪਾਂ ਕਵਰ ਕਰ ਲਿਆ।
ਨਹੀਂ ਨਹੀਂ ਨਹੀਂ, ਬਿਲਕੁਲ ਜੀ।
ਹਾਂ
ਇਦਾਂ ਵੀ ਮਤਲਬ ਬੰਦੇ ਨੂੰ ਇਨੋਵੇਟਿਵ ਹੋਣਾ ਚਾਹੀਦਾ।
ਹਾਂ
ਤੇ ਜਿਵੇਂ ਤੁਸੀਂ, ਮੈਂ ਕਹਿੰਦਾ ਸਵੇਰੇ ਚਾਹੇ ਜਿਵੇਂ ਹੁਣ ਆਪਾਂ ਮੋਹਾਲੀ ਫਲੈਟ 'ਚ ਰਹਿੰਦੇ ਆ, ਥੱਲੇ ਚਾਹੇ ਦੁੱਧ ਲੈਣ ਵੀ ਜਾਂਦੇ ਆ, ਬੰਦਾ ਆਲੇ ਦੁਆਲੇ ਨਿਗਾਹ ਰੱਖੇ ਵੀ ਮੈਂ ਕੀ ਇਨੋਵੇਟਿਵ ਕਰ ਸਕਦਾ, ਮੇਰਾ ਇੰਟਰਸਟ ਕਿਹੜੇ, ਆਪਦੇ ਸਕਿੱਲਸ ਬੰਦੇ ਨੂੰ ਚੈੱਕ ਕਰਨੇ ਚਾਹੀਦੇ।
ਹੂੰ ਹੂੰ ਹਾਂ, ਵੀ ਜਾਂ ਮੇਰਾ ਇੰਟਰਸਟ ਕਿਹੜੇ ਕੰਮ 'ਚ ਹੈ। ਬਾਈ ਤੁਹਾਡਾ ਸ਼ੁਰੂ ਤੋਂ ਇਹ 'ਚ ਸੀਗਾ ਇੰਟਰਸਟ ਕਿ ਨਹੀਂ ਮਹਾਰਾਜ ਨੇ ਆਪ ਹੀ ਬਣਾ?
ਮਹਾਰਾਜ ਨੇ ਆਪੇ ਸਰਕਲ ਸੀਗਾ ਤੇ ਉਹੋ ਜਿਹੇ ਰਹਿਣੀ ਸਹਿਣੀ ਸੀਗੀ ਤੇ ਵਾਹਿਗੁਰੂ ਦੀ ਮਿਹਰ ਨਾਲ ਮਤਲਬ ਬਸ ਹੋ ਗਿਆ ਬਾਬਾ ਜੀ।
ਹਾਂ ਹਾਂ ਹਾਂ, ਦਿਖਾਓ ਫਿਰ ਮਾੜਾ ਜਿਹਾ ਚੱਕ ਕੇ, ਆਈ ਆਈ ਦਿਖਾਓ ਪਹਿਲਾਂ, ਫਿਰ ਪਿੱਛੇ ਬਾਅਦ ਚ ਦੇਖਦੇ ਆ।
ਆ ਦੇਖੋ, ਸੌਰੀ, ਆ ਦੇਖੋ ਜੀ, ਜਿਵੇਂ ਆਪਣੇ ਕੋਲ ਆ ਇੱਥੇ ਤਾਂ ਚੈੱਕ ਪਏ ਨੇ, ਆ ਜਿਵੇਂ ਮੇਰੇ ਜਿਹੜਾ ਪਾਇਆ ਹੋਇਆ, ਠੀਕ ਆ, ਹਾਂ, ਆ ਨਾਲ ਇਹਦੇ ਵਾਈਟ ਪਜਾਮਾ ਹੈ, ਇਹ ਵੀ ਕਾਟਨ ਦੇ ਵਿੱਚ ਹੈ, ਇਹ ਵੀ ਕਾਟਨ ਦੇ ਵਿੱਚ ਹੈ, ਠੀਕ ਹੈ।
ਹਾਂ ਕੋਈ ਨਹੀਂ ਬਾਈ। ਹਾਂਜੀ ਹਾਂ ਹਾਂਜੀ, ਇਹ ਬਹੁਤ ਸੋਹਣਾ ਰੰਗ ਆ। ਹਾਂ ਹਾਂ, ਓਕੇ
ਤੇ ਸ਼ਿਪਿੰਗ ਆਪਣੀ ਪੰਜਾਬ ਤੇ ਹਰਿਆਣੇ 'ਚ ਸਾਰੀ ਫ੍ਰੀ ਹੈ, ਠੀਕ ਹੈ।
ਓਕੇ।
ਉਹ ਵਾਇਆ ਕੋਰੀਅਰ, ਹਾਂ, ਸਪੀਡ ਪੋਸਟ ਥਰੂ ਜਾਂਦਾ ਤੇ ਆਪਣਾ ਸ਼ਿਪਿੰਗ ਫ੍ਰੀ ਆ ਪੰਜਾਬ ਤੇ ਹਰਿਆਣੇ ਦੇ ਵਿੱਚ, ਡਾਕਖਾਨੇ ਥਰੂ ਜਾਂਦਾ, ਕਿਉਂਕਿ ਬਾਕੀ ਕੋਰੀਅਰਾਂ ਤੇ ਕਿਤੇ ਕਿਤੇ ਪਿੰਡ ਨਹੀਂ ਕਵਰ ਕਰਦੇ, ਡਾਕਖਾਨੇ ਵਾਲੇ ਕਵਰ ਕਰਦੇ।
ਕੋਰੀਅਰ ਬਾਇਆ ਕੋਰੀਅਰ ਵੀ ਕਰ ਦਿੰਨੇ ਆ। ਹਾਂ ਠੀਕ ਹੈ ਜੀ, ਮੈਨੂੰ ਪਤਾ ਪਤਾ, ਹਾਂ ਉਹ ਡਾਕਖਾਨੇ ਵਾਲੇ ਸਾਰਿਆਂ ਨੂੰ ਕਰ ਲੈਂਦੇ।
ਆਹ ਦੇਖੋ ਜੀ, ਆਹ ਗੀਜ਼ਾ ਕਾਟਨ ਹੈ, ਠੀਕ ਹੈ, ਜਿਹੜੀ ਆ ਧੁੱਪੇ ਖੜਦੇ ਆ ਤਾਂ ਚਮਕ ਮਾਰਦੀ ਹੈ ਤੇ weight ਕਾਫੀ ਇਹਦਾ ਹਲਕਾ ਹੁੰਦਾ ਤੇ ਸੋਹਣੀ ਲੱਗਦੀ ਹੈ, ਸ਼ਾਈਨ ਹੁੰਦੀ ਹੈ ਇਹ 'ਚ।
ਹਾਂਜੀ ਹਾਂ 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 ਹਾਂ। ਤੇ ਬਾਈ ਰੇਟ ਇਹਨਾਂ ਦੇ ਅਲੱਗ-ਅਲੱਗ ਆ ਸਾਰਿਆਂ ਦੇ?
ਇਹਦੇ ਰੇਟ ਅਲੱਗ-ਅਲੱਗ ਆਪਣੇ ਕੋਲ 1350 ਤੋਂ ਸ਼ੁਰੂ ਹੋ ਜਾਂਦਾ ਪੂਰੇ ਕੁੜਤੇ ਪਜਾਮੇ ਦਾ ਕੱਪੜਾ, ਮਤਲਬ ਆਪਣਾ ਪਰ ਪੀਸ ਦਾ ਹਿਸਾਬ ਹੁੰਦਾ, ਸ਼ਿਪਿੰਗ ਵਿੱਚ ਹੈ।
ਹਾਂ ਹਾਂ,
ਤੇ ਇਸ ਤੋਂ ਇਲਾਵਾ ਫਿਰ ਅੱਡ ਅੱਡ ਅੱਗੇ ਅਪ ਹੋਈ ਜਾਂਦਾ।
ਉਹ ਹਾਂ, ਉਹ ਤਾਂ ਚਲੋ ਕੱਪੜੇ ਦੇ ਹਿਸਾਬ ਨਾਲ। ਆਜੋ ਮਾੜਾ ਦਿਖਾ ਦਿਓ।
ਹਾਂਜੀ ਹਾਂਜੀ ਹਾਂਜੀ।
ਇਹ ਗੱਡੀ ਆ ਜਿਹੜੀ, ਇਹ ਗੱਡੀ ਤੁਹਾਨੂੰ ਕਿਤੇ ਵੀ ਮਿਲੇ ਰਸਤੇ 'ਚ ਤੁਰੀ ਜਾਂਦੀ, ਤੁਸੀਂ ਬਾਈ ਨੂੰ ਰੋਕ ਲਿਆ ਕਰੋ। ਆ ਬਾਈ ਦਾ ਨੰਬਰ ਆ 8392000032। ਹਰ ਤਰ੍ਹਾਂ ਦੇ ਕੁੜਤੇ ਪਜਾਮੇ ਦਾ ਕੱਪੜਾ ਤੁਹਾਨੂੰ ਦਿਖਾਉਂਦੇ ਆ। ਦੇਖੋ ਇੱਕ ਹਿਸਾਬ ਨਾਲ ਬਸ ਤੁਰਦੀ ਫਿਰਦੀ ਦੁਕਾਨ ਹੀ ਹੈ। ਠੀਕ ਹੈ, ਬਾਈ ਕਹਿੰਦਾ ਵੀ ਮੈਂ ਮੇਨ ਮੇਨ ਪੀਸ ਚੱਕ ਲੈਣਾ ਹੁੰਦਾ, ਬਾਕੀ ਘਰੇ ਹੁੰਦੇ ਆ, ਚ ਕਲਰ ਕੁਲਰ ਚੱਕ ਲਈਦੇ ਆ, ਸਿਲੈਕਟ ਕਰਾ ਲਈਦੇ ਆ।
ਜਿਹੜੇ ਜਿਵੇਂ ਲੱਗਦੇ ਨੇ ਜ਼ਿਆਦਾ ਉਹ ਚੱਕ ਲਈਦੇ ਆ। ਕਲਰ ਅਵੇਲੇਬਿਲਟੀ ਆਪਣੇ ਕੋਲ ਮਤਲਬ 70-80 ਕਲਰਸ ਤੋਂ ਪਲੱਸ ਕਲਰਸ ਹੁੰਦੇ ਆ। ਤੇ ਤਕਰੀਬਨ ਮੇਰਾ ਇਹ ਹੁੰਦਾ ਵੀ ਮੈਂ ਪਹਿਲਾਂ ਆਪ ਪਾ ਕੇ ਵੀਡੀਓ ਪਾਉਣਾ, ਕਲਰ ਦੇਖਦਾ ਬੰਦਿਆਂ ਨੂੰ, ਬੰਦੇ ਨੂੰ ਜੱਜਮੈਂਟ ਹੋ ਜਾਂਦੀ ਵੀ ਕੱਪੜਾ ਕਿੱਦਾਂ ਦਾ,
ਹਾਂਜੀ, ਮੇਰੇ ਕਿਹੋ ਜਿਹਾ ਲੱਗੂ ਕੱਦ ਕਾਠ ਦੇ ਹਿਸਾਬ ਨਾਲ।
ਹਾਂ, ਉਹ ਉਸ ਹਿਸਾਬ ਨਾਲ ਫਿਰ ਆਪਾਂ ਦੇਈਦਾ।
ਹੁਣ ਇਹ ਚ ਕਿਹੜੇ ਕਿਹੜੇ ਕੱਪੜੇ ਕਿਹੜੇ ਕਿਹੜੇ ਕਲਰ ਆ, ਮਾੜੇ ਵੱਡੇ ਮਾੜੇ ਮੋਟਾ ਦੱਸ ਦੋ, ਜਿਹੜਾ ਜਿਹੜਾ ਬਾਹਲਾ ਤਾਂ ਚਲੋ ਫੋਨ ਤੇ ਕਰ ਲੈਣਗੇ।
ਆ ਜਿਵੇਂ ਕਾਟਨ ਹੈ ਇਹ,
ਹਾਂਜੀ ਬਾਈ,
ਪਿਓਰ ਕਾਟਨ ਹੈ, ਥੋੜੀ ਜਿਹੀ ਮੜਕ ਵੀ ਹੈ ਇਹਦੇ ਵਿੱਚ, ਕੱਪੜਾ ਕਾਫੀ ਸੋਹਣਾ ਹੈ।
ਹੂੰ ਹਾਂ
ਮਤਲਬ ਇੱਕ ਮੈਂ ਆ ਵੀ ਕਹਿਣਾ ਉਹਨਾਂ ਵੀ ਭੇਡ ਚਾਲ 'ਚ ਨਹੀਂ ਪੈਣਾ ਚਾਹੀਦਾ ਵੀ ਆਹੀ ਪਾਉਣਾ, ਕੱਪੜੇ ਸਾਰੇ ਪਾ ਕੇ ਦੇਖਣੇ ਚਾਹੀਦੇ।
ਹਾਂ,
ਕੱਪੜੇ ਕਾਫੀ ਤਰ੍ਹਾਂ ਦੇ ਹੁੰਦੇ ਆ, ਵੀ ਇਹ ਨਹੀਂ ਵੀ ਜੇ ਇੱਕ ਬੰਦੇ ਨੇ ਆਹ ਪਾ ਲਿਆ ਤਾਂ ਆਪਾਂ ਉਹੀ ਚਲਾ ਲਿਆ, ਜਾਂ ਇੱਕ ਬੰਦੇ ਨੇ ਆਹ ਕਲਰ ਪਾ ਲਿਆ ਆਪਾਂ ਉਹੀ, ਨਹੀਂ, ਸਾਰੇ ਟਰਾਈ ਕਰੋ ਬਾਬਾ ਜੀ।
ਮੈਂ ਵੀ ਇਹੀ ਪਾਉਣਾ। ਹਾਂ
ਹਰ ਬੰਦੇ ਦਾ ਆਪਦਾ ਆਪਦਾ ਸਿਸਟਮ ਹੁੰਦਾ, ਕਿਸੇ ਤੇ ਕੁਝ ਵਧੀਆ ਲੱਗਦਾ, ਕਿਸੇ ਤੇ ਕੁਝ ਵਧੀਆ ਲੱਗਦਾ।
ਹਾਂ
ਤੇ ਆਹ ਦੇਖੋ ਹੁਣ ਪੀਕੌਕ ਬਲੂ ਹੈ, ਕਿੰਨਾ ਸੋਹਣਾ ਰੰਗ ਹੈ।
ਹਾਂ ਹਾਂ।
ਆਹ ਦੇਖੋ, ਠੀਕ ਹੈ ਜੀ।
ਕਿੰਨੇ ਕਲਰ ਨੇ ਬਾਈ ਆਪਣੇ ਕੋਲ ਆਏ ਜਿਵੇਂ?
ਆਪਣੇ ਕੋਲ ਕਲਰਸ ਤਾਂ ਵਾਹਵਾ ਹੈਗੇ ਆ, ਉਹੀ 70-80 ਪਲੱਸ ਕਲਰਸ ਨੇ।
ਹਾਂ, ਆਹ ਦੇਖੋ।
ਇੱਕ ਮਿੰਟ ਮੈਂ ਕਰਦਾ। ਇਹ ਹੈਗਾ, ਇਹ ਚਾਰਕੋਲ ਗ੍ਰੇ ਹੈ, ਇਹ ਨਵਾਂ ਆਇਆ ਹਲੇ ਕਲਰ, ਬਹੁਤ ਸੋਹਣਾ ਕਲਰ ਹੈ।
ਹਾਂ, ਕਿਆ ਬਾਤ ਹੈ।
ਠੀਕ ਹੈ ਬਾਬਾ ਜੀ।
ਤੇ ਬਾਹਰ ਬੂਰ ਵੀ ਭੇਜ ਦਿੰਦੇ ਹੋ?
ਬਾਹਰ ਜਾਂਦੇ ਆ ਵਾਹਿਗੁਰੂ ਦੀ ਮਿਹਰ ਨਾਲ, ਕੈਨੇਡਾ, ਅਮਰੀਕਾ, ਫਿਲੀਪੀਨਸ ਤੇ ਨਿਊਜ਼ੀਲੈਂਡ ਜ਼ਿਆਦਾ ਜਾਂਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆਹ ਸਕਾਈ ਬਲੂ ਕਲਰ ਹੈ।
ਬਹੁਤ ਸੋਹਣਾ ਰੰਗ ਹੈ ਆ, ਗ੍ਰੀਨ ਬੜਾ ਸੋਹਣਾ ਰੰਗ ਹੈ।
ਤੇ ਬਾਹਰ ਲਈ ਜਿਵੇਂ ਹਾਂਜੀ ਹਾਂਜੀ ਹਾਂਜੀ, ਆਹ ਕਾਰਡੇਮਮ ਕਲਰ, ਲੈਚੀ ਕਲਰ ਹੈ।
ਹਾਂ, ਕਿਆ ਬਾਤ ਹੈ।
ਤੇ ਜਿਵੇਂ ਬਾਹਰਲੇ ਕਈ ਵੀਰ ਭਾਈ ਕਹਿ ਦਿੰਦੇ ਆ ਵੀ ਭਾਈ ਵੀ ਸਟਿਚ ਦਾ, ਆਪਣਾ ਸਟਿਚਿੰਗ ਦਾ ਨਹੀਂ ਹੈਗਾ, ਪਰ ਕਈ ਵੀਰ ਮੈਨੂੰ ਮੈਜਰਮੈਂਟਸ ਭੇਜ ਦਿੰਦੇ ਆ ਜਿਨ੍ਹਾਂ ਨੂੰ ਬਾਹਲਾ ਜ਼ਰੂਰੀ ਹੋਵੇ, ਫਿਰ ਮੈਂ ਆਪਣੇ ਟੇਲਰ ਤੋਂ ਸਟਿਚ ਕਰਾ ਕੇ ਭੇਜ।
ਉਹ ਫਿਰ ਬਣਵਾ ਦਈਦਾ। ਤੇ ਬਾਈ ਲੇਡੀਜ਼ ਵਾਲਾ ਕਿਵੇਂ ਆ? ਉਹ ਵੀ ਆਪਣਾ ਜਿਵੇਂ ਆਈ ਖੁੱਲਾ ਕੱਪੜਾ?
ਹਾਂਜੀ ਜੀ, ਹਾਂ, ਖੁੱਲਾ ਕੱਪੜਾ ਆਪਣਾ, ਦੁਕਾਨ ਆਪਣੀ ਲੁਧਿਆਣੇ ਦੇ ਵਿੱਚ, ਜਿਹੜੀਆਂ ਮਰਜ਼ੀ ਭੈਣਾਂ ਆਉਣ, ਮੋਸਟ welcome.
ਓਕੇ,
ਹਰ ਤਰ੍ਹਾਂ ਦਾ ਕੱਪੜਾ ਹੁੰਦਾ ਆਪਣੇ ਕੋਲ, ਚਿਕਨ ਹੋ ਗਈ, ਜਾਰਜਟ ਹੋ ਗਈ, ਚਲੋ ਮੈਨੂੰ ਤਾਂ ਬਾਹਲਾ ਪਤਾ ਨਹੀਂ ਹੈਗਾ ਲੇਡੀਜ਼ ਦਾ, ਪਰ ਭੈਣ ਹਾਂ ਉਹਨੂੰ ਪਤਾ ਸਾਰਾ।
ਠੀਕ ਹੈ। ਹਾਂ ਵੀ ਭੈਣ ਨੂੰ ਪਤਾ, ਭਾਬੀ ਨੂੰ। ਹਾਂ, ਠੀਕ ਹੈ ਜੀ, ਠੀਕ ਹੈ ਜੀ,
ਤੇ ਕਾਫੀ ਹੁੰਦਾ ਕੱਪੜਾ, ਸੂਟ ਹੋ ਗਏ, ਕਾਫੀ ਕੁਝ ਹੁੰਦਾ।
ਠੀਕ ਹੈ।
ਤੇ
ਤੇ ਤੁਹਾਡਾ ਮਤਲਬ ਗੇੜਾ ਕਿੱਧਰ ਕਿੱਧਰ ਰਹਿੰਦਾ ਜ਼ਿਆਦਾ?
ਜਿਹੜਾ ਜ਼ਿਆਦਾ ਜਿਵੇਂ ਲੁਧਿਆਣੇ ਤੇ ਮੋਹਾਲੀ ਦਾ ਪੱਕਾ ਹੀ ਆ, ਹਰ ਸ਼ੁੱਕਰਵਾਰ ਮੋਹਾਲੀ ਹੁੰਦਾ ਕਿਉਂਕਿ ਜੜਾਂ ਇੱਥੇ ਲੱਗੀਆਂ ਹੋਈਆਂ। ਬਾਕੀ ਆਪਣਾ ਬਠਿੰਡਾ, ਬਰਨਾਲਾ, ਮਾਨਸਾ, ਸ਼੍ਰੀ ਮੁਕਤਸਰ ਸਾਹਿਬ ਤੇ ਮਲੋਟ, ਇੱਧਰ ਮੇਰਾ ਕਾਫੀ ਗੇੜਾ ਰਹਿੰਦਾ।
ਤੇ ਤੁਹਾਡੇ ਵੱਲ ਤੁਹਾਡਾ ਨਾਲ ਕੰਟੈਕਟ ਨੰਬਰ ਕਿੰਨਾ ਬਾਈ ਤੁਹਾਡਾ?
83924032।
ਬਸ ਠੀਕ ਹੈ। ਤੁਰਦੇ ਫਿਰਦੇ ਬਾਈ ਨੂੰ ਗੱਡੀ ਤੇ ਘੇਰ ਲਿਆ ਕਰੋ, ਆਹ ਗੱਡੀ ਆ ਬਾਈ ਦੀ ਬਸ।